ਔਰ ਜਿੱਦਾਂ ਫਾਸਟ ਟਰੈਕ ਦੇ ਵਿੱਚ ਵੈਸੇ ਉਹਨੇ ਕੀਤਾ ਆ ਵੀ ਸਾਡੀ ਵੀ ਇਲਾਕਾ ਨਿਵਾਸੀਆਂ ਦੀ, ਪਿੰਡ ਵਾਲਿਆਂ ਦੀ ਇਹ ਜਿੱਦਾਂ ਬੇਨਤੀ ਆ ਜਿੱਦਾਂ ਸਾਰੇ ਪ੍ਰਸ਼ਾਸਨ ਨੂੰ ਵੀ ਜਿੱਦਾਂ ਛੇਤੀ ਤੋਂ ਛੇਤੀ ਜਿਹੜਾ ਇਹ ਇੰਨਾ ਜ਼ਾਲਮ ਬੰਦਾ ਆ, ਇਹਨੂੰ ਖਤਮ ਕੀਤਾ ਜਾਵੇ। ਇਹ ਇਸ ਬੰਦੇ ਨੂੰ ਜਿੱਦਾਂ ਸ਼ੂਟ ਕਰਨਾ ਚਾਹੀਦਾ। ਮਤਲਬ ਜਿਹੜੇ ਇਹਨੂੰ ਦੇਖ ਕੇ ਜਿਹੜੇ ਆ ਬਾਕੀ ਜਿਹੜੇ ਗੁਨਾਹਗਾਰ ਆ, ਉਹ ਵੀ ਮਤਲਬ ਜੋ ਜੇ ਕਰਦੇ ਆ ਉਹ ਕੁਛ ਅੱਗੇ ਤੋਂ ਸੋਚ ਸਮਝ ਕੇ ਕਰਨ।
ਮੈਨੂੰ ਤਾਂ ਉਹਦੇ ਪਿਤਾ ਨੇ ਦੱਸਿਆ ਵੀ ਉਹ ਪਹਿਲਾਂ ਵੀ 7 ਸਾਲ ਦੀ ਸਜ਼ਾ ਰੇਪ ਵਿੱਚ ਹੀ ਕੱਟ ਕੇ ਆਇਆ।
ਸੌਰੀ, ਉੱਦਣ ਜਿੱਦਾਂ ਅਸੀਂ ਗਏ ਆ, ਮੁੰਡੇ ਦੀ ਡੈੱਡ ਬੋਡੀ ਲੈਣ ਗਏ ਆ, ਸਾਨੂੰ ਉੱਥੇ ਇਹ ਜਾ ਕੇ ਗੱਲ ਦਾ ਜਿੱਦਾਂ ਮਤਲਬ ਪਤਾ ਲੱਗਾ, ਮਤਲਬ ਉਹ ਜਿਹੜਾ ਮੇਰਾ ਖਿਆਲ ਕਹਿੰਦੇ 10-15 ਦਿਨ ਹੋਏ ਆ ਉਹਨੂੰ ਇੱਥੇ ਆਏ ਨੂੰ, ਜਿੱਦਾਂ ਵੀ 7 ਸਾਲ ਦੀ ਸੇਮ ਜਿਹੜਾ ਕੇਸ ਆ ਉਹਦੇ ਵਿੱਚ ਉਹਨੂੰ 7 ਸਾਲ ਦੀ ਸਜ਼ਾ ਹੋਈ। ਇਦਾਂ ਦੇ ਬੰਦੇ ਰਹਿਣ ਦੇ ਸਮਾਜ ਦੇ ਵਿੱਚ ਰਹਿਣ ਦੇ ਬਿਲਕੁਲ ਕਾਬਲ ਨਹੀਂ ਜੀ। ਮਤਲਬ ਜਿੰਨੀ ਛੇਤੀ ਹੋ ਸਕਦਾ ਬੱਚੇ ਨੂੰ ਤੇ ਮਤਲਬ ਉਹਦੀ ਜਿੰਨ ਫੈਮਿਲੀ ਆ ਸਾਰੇ ਇਨਸਾਫ ਮਿਲਣਾ ਚਾਹੀਦਾ ਜੀ। ਇਦਾਂ ਨਹੀਂ ਕੇਸ ਚੱਲਦੇ ਆ, ਮਤਲਬ ਫਿਰ ਉਹੀ ਕੰਮ ਹੁੰਦਾ, ਛੁੱਟੂਗਾ ਫਿਰ ਆਊਗਾ, ਉਹੀ ਕ੍ਰਾਈਮ ਫੇਰ ਕਰੂਗਾ, ਫਿਰ ਮਤਲਬ ਫਾਇਦਾ ਕੀ ਹਨਾ? ਇਦਾਂ ਦੇ ਅਨਸਰ ਨੂੰ ਇਹੀ ਆ, ਇਹਦਾ ਇਲਾਜ ਇਹੀ ਆ, ਇਹਨੂੰ ਸ਼ੂਟ ਕੀਤਾ ਜਾਵੇ ਬਸ। ਹਾਂਜੀ, ਬਸ ਖਤਮ ਕੀਤਾ ਜਾਵੇ।